ਮੇਰਾ ਨਾਮ ਇੰਦਰਪਾਲ ਸਿੰਘ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਜੋ ਬਰਨਾਲਾ ਵਿਖੇ ਸੰਯੁਕਤ ਮੋਰਚੇ ਵੱਲੋਂ ਰੋਸ ਮਾਰਚ ਉਲੀਕਿਆ ਗਿਆ, ਉਸ ਦਾ ਮੁੱਖ ਕਾਰਨ ਪੰਜਾਬ ਵਿੱਚ ਲਾਗੂ ਕੀਤੀ ਜਾ ਰਹੀ ਲੈਂਡ ਪੂਲਿੰਗ ਪਾਲਿਸੀ ਆ, ਜਿਸ ਤਹਿਤ ਬਰਨਾਲਾ ਦੇ ਪਿੰਡ ਹੰਡਿਆਇਆ ਦੇ ਤਿੰਨ ਸੌ ਤੇਰਾਂ ਏਕੜ ਸਰਕਾਰ ਅਕਵਾਇਰ ਕਰਨ ਜਾ ਰਹੀ ਆ। ਉਸ ਦੇ ਰੋਸ ਵਜੋਂ ਉੱਥੋਂ ਦੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਅਤੇ ਸੰਯੁਕਤ ਮੋਰਚਾ ਜ਼ਿਲ੍ਹਾ ਬਰਨਾਲਾ ਨੇ ਰਲ ਕੇ ਸੰਯੁਕਤ ਮੋਰਚਾ ਪੰਜਾਬ ਚੈਪਟਰ ਦੇ ਸੱਦੇ ਤੇ ਅੱਜ ਦਾ ਪ੍ਰੋਗਰਾਮ ਉਲੀਕਿਆ, ਜਿਸ ਤਹਿਤ ਟਰੈਕਟਰ ਮਾਰਚ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਅਗਰ ਆਪਦੀ ਨੀਤੀ ਤੋਂ ਹੱਥ ਪਿੱਛੇ ਨਾ ਖਿੱਚੇ ਤਾਂ ਆਉਣ ਵਾਲੇ ਸਮੇਂ ਤੇ ਵੱਡੇ ਇਕੱਠ ਕੀਤੇ ਜਾਣਗੇ, ਤਾਂ ਜੋ ਸਰਕਾਰ ਨੂੰ ਗੂੰਗੀ ਬੋਲੀ ਸਰਕਾਰ ਨੂੰ ਜਨਤਾ ਦੀ ਆਵਾਜ਼ ਸੁਣ ਸਕੇ ਅਤੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾਈ ਜਾ ਸਕੇ। ਸਭ ਤੋਂ ਵੱਡੀ ਗੱਲ, ਜੋ ਸਰਕਾਰ ਨੇ ਪਹਿਲਾਂ ਜਿੰਨੀ ਲੈਂਡ ਐਕੁਜੀਸ਼ਨ ਕੀਤੀ ਆ, ਤਕਰੀਬਨ ਸਤਾਈ ਹਜ਼ਾਰ ਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਹਜੇ ਤੱਕ ਖਾਲੀ ਪਈਆਂ ਨੇ। ਬਹੁਤ ਸਾਰੀਆਂ ਸ਼ੂਗਰ ਮਿੱਲਾਂ 'ਚ ਕਲੋਨੀਆਂ ਕੱਟੀਆਂ, ਜਿੱਥੇ ਹਜੇ ਤੱਕ ਪਲਾਟ ਨਹੀਂ ਅਲਾਟ ਹੋਏ। ਸਰਕਾਰ ਤੋਂ ਪਹਿਲਾਂ ਆਪਦਾ ਤਾਮਝਾਮ ਬੁੱਢਾ ਤੋਂ ਸਾਂਭਿਆ ਨਹੀਂ ਜਾਂਦਾ ਤੇ ਹੁਣ ਨਵੀਂ ਪੰਜਾਬ ਦੀ ਜ਼ਰਖੇਜ਼ ਭੂਮੀ ਨੂੰ ਬਰਬਾਦ ਕਰਨ ਤੇ ਲੱਗੀ ਹੋਈ ਆ, ਬੰਜਰ ਬਣਾਉਣ ਤੇ ਲੱਗੀ ਆ। ਇਹ ਸੰਯੁਕਤ ਮੋਰਚਾ ਕਦੇ ਬਰਦਾਸ਼ਤ ਨਹੀਂ ਕਰੇਗਾ। ਧੰਨਵਾਦ।
ਧੰਨਵਾਦ ਜੀ।